ਨਾਸਤਿਕ ਲੋਗਾਂ ਦੇ ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਧਨ ਦੀ ਲੋੜ ਹੈ ਧਰਮ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਮਕਾਨ ਚਾਹੀਦਾ ਰੈਣੋ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਐਂ ਕਹਿੰਦੇ ਸੋਇਂ ਜੀ ਕਹਿੰਦੇ ਪਦਾਰਥ ਚਾਹੀਦਾ ਹੈ ਪਰਮਾਤਮਾ ਦੀ ਵੀ ਲੋੜ ਹੈ ਕਹਿੰਦੇ ਐਸਾ ਮਹਿਸੂਸ ਨਹੀਂ ਹੁੰਦਾ ਐਸਾ ਕੁਝ ਮੈਨੂੰ ਸੋਚ ਨਹੀਂ ਆਉਂਦਾ ਐਸਾ ਕਹਿ ਰਹੇ ਨੇ ਔਰ ਜਦ ਉਹ ਇਹ ਦਲੀਲ ਦੇਂਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨੇ ਬਨਸਪਤੀ ਜੀ ਸਕਦੀ ਹੈ ਕੀੜੇ ਮਕੌੜੇ ਜੀ ਸਕਦੇ ਨੇ ਮਨੁੱਖ ਵੀ ਜੀ ਕਿ ਲੋੜ ਹੈ ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ ਕਦਨ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੇ ਦੀ ਲੋੜ ਹੈ ਇਹ ਕੁਝ ਮੰਗਦੇ ਐ ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ ਕੰਨ ਕੁਝ ਸੁਣਨ ਨੂੰ ਮੰਗਦੇ ਨੇ ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ ਖਲੜੇ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ ਐਸਾ ਤੇ ਕਿਦਰੇ ਵੀ ਨਹੀਂ ਜਾਪਦਾ ਕਿ ਪ੍ਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਹੈ ਕਿ ਪ੍ਰਮਾਤਮਾ ਦੀ ਲੋੜ ਹੋਵੇ ਐਸਾ ਦਿਖਾਈ ਨਹੀਂ ਦਿੰਦਾ ਉਹ ਦੋ ਦਲੀਲਾਂ ਦਿੰਦੇ ਨੇ ਨਾਸਤਕ ਦਾ ਨਾਸਤਕ ਸਾਰੀ ਦੁਨੀਆ ਚੋਂ ਇਹਨਾਂ ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਉਹ ਕਹਿੰਦੇ ਨੇ ਅਸਾ ਤੇ ਕਿਦਰੇ ਵੀ ਮਹਿਸੂਸ ਨਹੀਂ ਹੁੰਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਹਿੰਦੇ ਨੇ ਪਰਮਾਤਮਾ ਤੋਂ ਬਿਨਾ ਜੀ ਸਕਦੇ ਆ ਪਰਵਾਰ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਿਰੰਕਾਰ ਤੋਂ ਬਿਨਾ ਜੀ ਸਕਦੇ ਹਾਂ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਰਮ ਤੋਂ ਬਿਨਾ ਚੱਲ ਸਕਦੇ ਹਾਂ ਜੀ ਸਕਦੇ ਹਾਂ ਇਹ ਬੜੀਆਂ ਭਾਰੀਆਂ ਪਰਬਲ ਦਲੀਲਾਂ ਨੇ ਉਹ ਕਹਿੰਦੇ ਨੇ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਚਰਚ ਨਹੀਂ ਚਾਹੀਦੇ ਇਹ ਦੇ ਫਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ ਹੈ ਐਸੀ ਪਰਬਰ ਉਹ ਦਲੀਲ ਦੇਂਦੇ ਨੇ ਔਰ ਕੈਨਨ ਦਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ ਕਿਹੜੇ ਅੰਗ ਦੀ ਲੋੜ ਹੈ ਦੁਨੀਆ ਇਸ ਸੰਬੰਧ ਵਿੱਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਹਨਾਂ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਵਰਜਨ ਇਹ ਸਵਾਸਤੇ ਹੈ ਬਾਜ਼ਾਰਾਂ ਦੇ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ ਉਜੜੇ ਹੋਏ ਨੇ ਯੂਰਪ ਦੇ ਜਿੰਨੇ ਚਰਚ ਨੇ ਬੁਥੇਰੇ ਨੂੰ ਤਾਲੇ ਲੱਗ ਗਏ ਨੇ 70% ਦੀ ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਖਰੀਦ ਕੇ ਬਣਾਏ ਗਏ ਨੇ ਚਰਚ ਦੇ ਅੰਦਰ ਬਣੇ ਨੇ ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ ਕੰਨਨ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ ਕਿਵੇਂ ਚਲਾਈਏ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਆ ਵੱਤੀ ਵੀ ਕੋਈ ਤਲੇ ਲੱਗੇ ਹੈ ਇੰਗਲੈਂਡ ਦਾ ਬੜਾ ਇੱਕ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਜ ਬੜੀ ਜੋ ਹੈ ਰੋਲਾ ਪਿਆ ਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਚਰਚ ਦੇ ਅੰਦਰ ਬਣਿਆ ਹੈ ਬਾਹਰ ਘਰਾਸ ਲੱਗਿਆ ਹੈ ਅੰਦਰ ਹਜ਼ਰਤੀ ਈਸਾ ਦੀਆਂ ਤਸਵੀਰਾਂ ਨੇ। ਪਾਦਰਗਿਆਂ ਨੇ ਚਰਚ ਬੀਜ ਦਿੱਤਾ। ਚਰਚ ਤੇ ਉਜੜਦੇ ਜਾ ਰਹੇ ਨੇ। ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ। ਟਲ ਖੜਕਾਣ ਵਾਲੇ ਪੁਜਾਰੀ ਵੀ ਕੋਈ ਨਹੀਂ। ਅੱਠ ਮੰਜ਼ਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ। ਬੰਗਾਲ ਦੇ ਛਿਓਪੇ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਪੰਜਾਬ ਦੇ ਵਿੱਚ। ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਗੁਰਦੁਆਰਿਆਂ ਦੇ। ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਨਹੀਂ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਹੋਰ ਪ੍ਰਦਕਸ਼ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਬੜਾ ਔਖਾ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ ਨਹੀਂ 4 ਦਿਨ ਵਾਇਗਰੂ ਵਾਇਗਰੂ ਕੀਤਾ ਤੇ ਕੀ ਘਟ ਜਾਂਦਾ ਹੈ 4 ਦਿਨ ਰੋਟੀ ਨਹੀਂ ਖਾਧੀ ਤੇ ਪਹਿ ਜਾਵਾਂਗੇ ਨਹੀਂ ਚੱਲ ਸਕਦਾ ਨਹੀਂ 4 ਦਿਨ ਗੁਰਮਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੇ ਵਿਦੇਸ਼ ਧਨ ਨਹੀਂ ਹੈ ਤੇ ਜ਼ਮੀਨ ਤੇ 4 ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਜੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਹੈ ਇਹ ਬੜੀਆਂ ਪਰਵੰਨ ਨਾਸਤਿਕ ਲੋਕਾਂ ਦੀਆਂ ਦਲੀਲਾਂ ਨੇ ਤੇ ਮੈਂ ਫਿਰ ਅਰਜ਼ ਕਰਾਂ ਧਰਮ ਪਰਮਾਤਮਾ ਵਾਕਈ ਇਸਤਾਨ ਦੀ ਲੋੜ ਨਹੀਂ ਮਨ ਦੀ ਲੋੜ ਹੈ ਤਨ ਦੀ ਲੋੜ ਹੈ ਪਦਾਰਥ ਮਨ ਦੀ ਲੋੜ ਹੈ ਪਰਮਾਤਮਾ ਤਨ ਦੀ ਲੋੜ ਹੈ ਪਰਵਾਰ ਪਾਣੀ ਮੰਦੇ ਲੋੜ ਹੈ ਨਿਰੰਕਾਰ ਗੁਰਵਾਨੇ ਤਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹ ਹੀ ਕਾਰਨ ਹੈ ਬਾਹਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਬਾਹਰੋਂ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਮਫਲਿਸ ਹੁੰਦਾ ਜਾ ਰਿਹਾ ਹੈ ਛੋਟੀ ਦੇ ਧਨਾੜ ਛੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮਫਲਿਸ ਨੇ ਕੁਝ ਵੀ ਨਹੀਂ ਨੇ बड़े-बड़े जो दिसें लोग तिनको व्यापे चिंता रो धन दे दुनियाच जितना कोई वड्डा मलुक होवे समझ लेना मन दे तलते उतना ही दुखी है उतना ही दुखी मन दे तलते उतना ही छोटा है मन दे तलते उतना ही अदना है मन दे तलते उतना ही निमाना ते निताना है कुछ भी नहीं बारो कोई बहुत वड्डा माला माल दिसें ਅੰਦਰੋਂ ਕੰਗਾਲ ਹੈ ਕੰਗਾਲ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ਹੀਦੀ ਪਰਵ ਗਲਬਨ ਪਰਸੋਂ ਹੈ ਤੁਸੀਂ ਮਨਾਣਾ ਉਹਨਾਂ ਦੇ ਅੱਗੇ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਤਸ਼ਾਹ ਇਹ ਭਗਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿ ਬਿਰਾਜਮਾਨ ਹੈ ਕਬੀਰ ਹੈ ਨਾਮਦੇਵ ਹੈ ਸਦਣਾ ਹੈ ਸੈਨ ਹੈ ਇਹ ਤੇ ਅਤਿਅੰਤ ਮੁਫਲਿਸ ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ ਕਈਆਂ ਕੋਲ ਢੰਗ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਛੁਪਾਣ ਵਾਸਤੇ ਢੰਗ ਦੀ ਕੁੱਲੀ ਵੀ ਕੋਈ ਨਹੀਂ ਐ ਤੁਸੀਂ ਇਕੱਠੇ ਕੀਤੇ ਨੇ ਇਹਨਾਂ ਦੀ ਬਾਣੀ ਪੜੀਏ ਇਹਨਾਂ ਦੇ ਬੋਲ ਪੜੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਹਿਬ ਕਹਿੰਦੇ ਨੇ ਸੇ ਨੰਗੇ ਨਹਿ ਨੰਗ ਮੱਲਾ ਪੰਜਵਾ ਲਖਣੇ ਦੀ ਬਾਣੀ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ ਠੀਕ ਹੈ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਤ ਨਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਵਕਤ ਦੇ ਸ਼ੈਨ ਸ਼ਾਹੇ ਹਿੰਦ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਦੇ ਪਕੜ ਕੇ ਮੁਸ਼ਕਾਂ ਬਣ ਕੇ ਜਹਾਂ ਪਨਾਏ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ ਚਲੋ ਕੋ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਗੋਮੇ ਨਾਗੇ ਫਕੀਰ ਹੈਗੇ ਨੇ ਉਹਨਾਂ ਵਿੱਚ ਜੈਨੀਆਂ ਦਾ ਇੱਕ ਤਬਕਾ ਨਗਨ ਬੰਦ ਹੈ ਦਿਗੰਭਰੀ ਜੈਨ ਧਰਮ ਤੇ ਨੇ ਇਸਆਂ ਚ ਵੰਡੇ ਹੋਇਆ ਹੈ ਸ਼ੇਤੰਭਰੀ ਇਹ ਚਿੱਟੇ ਕਪੜੇ ਪਹਿਨਦੇ ਨੇ ਮੂੰਹ ਤੇ ਟਾਕੀ ਵੀ ਬੰਦੇ ਨੇ ਪਿਤੰਭਰੀ ਇਹ ਪੀਲੇ ਕਪੜੇ ਪਹਿਨਦੇ ਨੇ ਦਿਗੰਭਰੀ ਅਲਫ ਨੰਗੇ ਰਹਿੰਦੇ ਨਹੀਂ ਕੁਝ ਪਹਿਨਦੇ ਕੁਝ ਵੀ ਨਹੀਂ ਪਹਿਨਦੇ ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨ ਪਾਣੀ ਹੈ ਸਾਨੂੰ ਕਿਸੇ ਦੀ ਮਥਾਜੀ ਨਹੀਂ ਉਹ ਇੰਜ ਕਹਿੰਦੇ ਨੇ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦ ਨੂੰ ਇਹ ਤੇ ਮੁਸਲਮ ਫਕੀਰ ਹੈ ਜਹਾਂ ਪਨਾ ਲੱਗਨ ਘੁੰਮਦਾ ਹੈ ਨੰਗਾ ਗੁੰਮਦਾ ਕਹਿੰਦੇ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਿ ਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸਨ ਲਾਇਆ ਇੱਕ ਸਿਪਾਹੀ ਨੂੰ ਕਹਿ ਦਿਓ ਤੇ ਪਾ ਦੋ ਉਸ ਦੋਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾਂ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ ਮੇਰਾ ਤਨ ਢਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗ ਦੀ ਅੰਗਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤੋਂ ਹਰ ਇੱਕ ਦੇ ਅੱਗਾਂ ਗੀਠੀ ਕੋਲੇ ਬਲ ਰਹੇ ਸਨ ਜਹਾਂ ਪਨਾ ਫਿਰ ਇੱਕ ਅੰਗੇਠੀ ਮੈਨੂੰ ਵੀ ਚਾਹੀਦੀ ਮੈਨੂੰ ਵੀ ਠੰਡ ਲੱਗਦੀ ਹੈ ਇਸ਼ਾਰਾ ਕੀਤਾ ਔਰੰਗਜ਼ੇਬ ਨੇ ਅੰਗੇਠੀ ਅਗੋਂ ਰੱਖ ਦਿੱਤੀ ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੇਠੀ ਚ ਪਾ ਦਿੱਤਾ ਅਹਲਕਾਰ ਆਪੇ ਤੋਂ ਬਾਹਰ ਹੋਏ ਸ਼ਹਿਨशाह ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅਗਦੇ ਚ ਪਾ ਦਿੱਤਾ ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮੈ ਸਰਮਦ ਇਹ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੇ ਬੇਇਬਾ ਦਾ ਲਿਬਾਸ ਉਰੀਆ ਨਹੀਂ ਦਾ ਉਰੀਆਨੀ ਨਗਨਤਾ ਨੂੰ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢੱਕਣਾ ਪੈਂਦਾ ਹੈ ਬਿਸਤਾਂ ਨੂੰ ਢੱਕਣਾ ਪੈਂਦਾ ਹੈ ਫੁੱਲਾਂ ਨੂੰ ਢੱਕਣ ਦੀ ਲੋੜ ਹੈ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨਹੀਂ ਗੰਦਗੀ ਨੂੰ ਢੱਕਣਾ ਪੈਂਦਾ ਹੈ ਜਿਸ ਨੂੰ ਢੱਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ ਹੈ ਗੰਦਗੀ ਨੂੰ ਢੱਕਣਾ ਪੈਂਦਾ ਹੈ ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ ਪੇਸ਼ਾਨ ਦੇ ਲਿਵਾਜ਼ ਹਰ ਕਿਰਾਂ ਐਵੇ ਦੇ ਤੈ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਅੈਬ ਦਿਖਾਈ ਦਿੰਦਾ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੋਸ਼ਮ ਨਹੀਂ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਜੋ ਮੈਂ ਢਕਾਂ ਤੈਨੂੰ ਢਕਣ ਦੀ ਲੋੜ ਐ ਤੂੰ ਤਿੰਨ ਭਿਰਾ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆ ਰਹਾ ਉਹਨੂੰ ਗੁਤੋਂਦ ਰੋਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਤੜਪਾ ਤੜਪਾ ਕੇ ਮਾਰੇ। ਸਰਮਦ ਕਹਿੰਦਾ ਹੈ ਜਹਾਂ ਪਣਾ ਤੂੰ ਕਪੜਿਆਂ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਢਕੇ ਆਇਆ। ਕਪੜਿਆਂ ਵਿੱਚ ਵੀ ਮਨੁੱਖ ਨੰਗਾ ਹੈ। ਨੰਗਾ ਦੌਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਫੰ ਨੰਗੇ ਵੀ ਢਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਨ ਸੇ ਨੰਗੇ। ਨੈ ਨੰ ਭਾਵੇਂ ਨੰਗੇ ਨੇ ਰਖੇ ਹੋਏ ਨੇ ਬੁਖੇ ਲਖ ਨਾ ਬੁਖਿਆ ਭਾਵੇਂ ਬਾਰੋਂ ਥਾਨੋਂ ਬੁਖੇ ਦਿਖਾਈ ਦੇਣ ਫਿਰ ਵੀ ਰਜੇ ਹੋਏ ਨੇ ਸੇ ਨੰਗੇ ਨੇ ਨੰਗ ਬੁਖੇ ਲਖ ਨਾ ਬੁਖਿਆ ਧੁਖੇ ਕੋੜ ਨਾ ਧੁਖ ਨਾਨਕ ਪਰੀ ਪਖੰਦੋ ਸਬਦਿਸ਼ ਬਾਨੇ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁੱਖ ਇਨ੍ਹਾਂ ਕੋਲ ਦਿਖਾਈ ਦੇਣ ਫਿਰ ਵੀ ਦੁਖੀ ਨਹੀਂ ਨਹੀਂ